ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵਹੁ, ਬਿਖਮ ਨਦੀ ਜਾਏ ਤਰਣੀ। ਸਾਧ ਸੰਗਤ ਕੈ ਅੰਚਲ ਲਾਵਹੁ, ਬਿਖਮ ਨਦੀ ਜਾਏ ਤਰਨੀ। ਸਤਨਾਮ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਪਹਿਲਾ। ਗੁਣਵੰਤੀ ਗੁਣ ਵਿਥਰੈ, ਔਗਣਵੰਤੀ ਝੂਰ। ਜੇ ਲੋੜਹਿ ਵਰ ਕਾਮਣੀ, ਨਹਿ ਮਿਲੀਐ ਪਿਰ ਕੂਰ। ਨਾ ਬੇੜੀ ਨਾ ਤੁਲਹੜਾ, ਨਾ ਪਾਈਐ ਪਿਰ ਦੂਰ। ਗੁਣਵੰਤੀ ਗੁਣ ਵਿਥਰੈ, ਔਗਣਵੰਤੀ ਝੂਰ। ਜੇ ਲੋੜਹਿ ਵਰ ਕਾਮਣੀ, ਨਹਿ ਮਿਲੀਐ ਪਿਰ ਕੂਰ। ਨਾ ਬੇੜੀ ਨਾ ਤੁਲਹੜਾ, ਨਾ ਪਾਈਐ ਪਿਰ ਦੂਰ। ਮੇਰੇ ਠਾਕੁਰ ਪੂਰੈ ਤਖਤ ਅਡੋਲ। ਗੁਰਮੁਖ ਪੂਰਾ ਜੇ ਕਰੈ, ਪਾਈਐ ਸਾਚ ਅਤੋਲ। ਗੁਰਮੁਖ ਪੂਰਾ ਜੇ ਕਰੈ, ਪਾਈਐ ਸਾਚ ਅਤੋਲ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਖੰਡਾਂ ਬ੍ਰਹਮੰਡਾਂ ਦੇ ਮਾਲਕ ਸਰਬ ਸਾਂਝੀਵਾਲਤਾ ਦੇ ਮਹਾਨ ਰਹਿਬਰ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਸਤਿਗੁਰਾਂ ਜੀ ਦੀ ਅਪਾਰ ਬਖਸ਼ਿਸ਼ ਦਾ ਸਦਕਾ ਜੋ ਹਰ ਰੋਜ਼ ਧੰਨ ਧੰਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸ਼ਹੀਦ ਤਿੰਨਾਂ ਜੀਆਂ ਦੇ ਪਾਵਨ ਅਤੇ ਮੁਬਾਰਕ ਅਸਥਾਨਾਂ ਤੋਂ ਸਤਿਗੁਰੂ ਜੀ ਲੜੀਵਾਰ ਜੋ ਪਾਵਨ ਪਵਿੱਤਰ ਗੁਰਬਾਣੀ ਦੀ ਵਿਚਾਰ ਕਰਵਾ ਰਹੇ ਹਨ, ਉਹਨਾਂ ਵਿਚਾਰਾਂ ਦੇ ਅਧੀਨ ਅੱਜ ਆਪਾਂ ਵਿਚਾਰ ਅਧੀਨ ਸ਼ਬਦ ਦਾ ਪਾਠ ਸਰਵਣ ਕੀਤਾ ਹੈ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਤਿੰਨਾਂ ਦੇ ਮੁਬਾਰਕ ਅੰਗ ਸਤਾਰਾਂ ਦੇ ਉੱਪਰ ਅੰਕਿਤ ਹੈ। ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀਆਂ ਨੇ ਇਸ ਮੁਬਾਰਕ ਸ਼ਬਦ ਅੰਦਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਜੋ ਤਖਤ ਹੈ, ਜਿੱਥੇ ਪਰਮੇਸ਼ਰ ਦਾ ਟਿਕਾਣਾ ਹੈ, ਜਿੱਥੇ ਉਹ ਵਾਸਾ ਕਰਦਾ ਹੈ, ਜਿਸ ਬਾਬਤ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਨੇ ਉਚਾਰਨ ਕੀਤਾ ਹੈ। ਅਕਾਲ ਪੁਰਖ ਦੀ ਸਿਫਤ ਕਰਦਿਆਂ ਹੋਇਆਂ ਕਿ ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸਾਹਾਂ ਪਾਤਸ਼ਾਹ ਨਿਹਚਲ ਚੌਰ ਛੱਤ। ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਉਸ ਨਿਰੰਕਾਰ ਦੇ ਨਾਲ ਜੁੜਨ ਦੇ ਬਾਰੇ ਸਾਨੂੰ ਸਮਝਾਉਣਾ ਕੀਤਾ ਕਿ ਜਿਹਦਾ ਆਸਣ, ਜਿਹਦਾ ਰਾਜ ਸਿੰਘਾਸਣ ਸਦਾ ਦੇ ਵਾਸਤੇ ਅਟਲ ਹੈ, ਤੇ ਉਹ ਪਰਮਾਤਮਾ ਜਿਸ ਤਰ੍ਹਾਂ ਆਪ ਉਹ ਸੰਪੂਰਨ ਹੈ, ਉਹਦੇ ਵਿੱਚ ਕੋਈ ਘਾਟ ਨਹੀਂ। ਇਸੇ ਤਰ੍ਹਾਂ ਦੇ ਨਾਲ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਉਹਦਾ ਆਸਣ ਵੀ ਜਿਹੜਾ ਰਾਜ ਸਿੰਘਾਸਣ ਹੈ, ਉਹ ਵੀ ਭਾਈ ਸੰਪੂਰਨ ਹੈ। ਐਸੇ ਅਕਾਲ ਪੁਰਖ ਦੇ ਨਾਲ ਜੁੜਨਾ। ਹੁਣ ਜੁੜਨ ਦੇ ਵਾਸਤੇ ਕੀ ਕਰਨਾ? ਜੋ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਆਪਾਂ ਵਿਚਾਰ ਦੀ ਸਾਂਝ ਪਾਈ ਸੀ ਕਿ ਅਕਾਲ ਪੁਰਖ ਮਾਲਕ ਨੂੰ ਜਪਿਆ ਕਿਵੇਂ ਜਾਵੇ, ਉਹਦਾ ਸਿਮਰਨ ਕਿਵੇਂ ਕੀਤਾ ਜਾਵੇ, ਤਾਂ ਗੁਰੂ ਸਾਹਿਬ ਜੀ ਨੇ ਸਾਨੂੰ ਸਮਝਾਉਣਾ ਕੀਤਾ ਸੀ ਕਿ ਸ਼ੁੱਧ ਮਤ ਦੇ ਨਾਲ ਮਤ ਸਾਡੀ ਨਿਰਮਲ ਬਣੇ, ਮਤ ਸਾਡੀ ਸਾਫ਼ ਹੋ ਜਾਵੇ, ਮਤ ਸਾਡੀ ਸ਼ੁੱਧ ਬਣ ਜਾਵੇ, ਤੇ ਸ਼ੁੱਧ ਮਤ ਦੇ ਨਾਲ ਭਾਵ ਕਿ ਸਾਰੀਆਂ ਚਤੁਰਾਈਆਂ ਚਲਾਕੀਆਂ ਉਹਨਾਂ ਦਾ ਤਿਆਗ ਕਰਕੇ ਤੇ ਗੁਰੂ ਕੀ ਮੱਤ ਲੈ ਕੇ ਫੇਰ ਕਹਿੰਦੇ ਜਦੋਂ ਮਨੁੱਖ ਗੁਰਮਤਿ ਦੇ ਮੁਤਾਬਕ ਭਾਵੇਂ ਥੋੜ੍ਹਾ ਸਮਾਂ ਬੈਠ ਕੇ ਵੀ ਜਪ ਲਵੇ ਤਾਂ ਉਹ ਉਹਦੀ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਰਹਿਮਤ ਬਖਸ਼ਿਸ਼ ਕਰ ਦਿੰਦਾ ਹੈ। ਹੁਣ ਮਿਲਾਪ ਵਾਹਿਗੁਰੂ ਜੀ ਦੇ ਨਾਲ ਹੋਣਾ ਹੋਣਾ ਕਿਵੇਂ ਹੈ? ਗੁਰੂ ਸਾਹਿਬ ਜੀ ਕਹਿੰਦੇ ਸਤਿਗੁਰੂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ।
ਹੁਣ ਜਿਹੜੀ ਮੱਤ ਸਾਫ਼ ਹੋਣੀ ਹੈ, ਮੱਤ ਨਿਰਮਲ ਹੋਣੀ, ਮੱਤ ਕਿਵੇਂ ਹੋਣੀ ਹੈ, ਉਹ ਪਾਤਸ਼ਾਹ ਜੀ ਕਹਿੰਦੇ ਗੁਰੂ ਕੋਲ ਆ ਕੇ ਹੋਣੀ, ਕਿਉਂਕਿ ਗੁਰਮੁਖ ਪੂਰਾ ਜੇ ਕਰੇ ਪਾਈਐ ਸਾਚ ਅਤੋਲ। ਪੂਰਾ ਗੁਰੂ ਜੇਕਰ ਮਹਿਰਾਮਤ ਕਰੇ, ਸਤਿਗੁਰੂ ਜੀ ਮਿਹਰ ਕਰ ਦੇਣ, ਤਾਂ ਉਹ ਬਖਸ਼ਿਸ਼, ਉਹ ਪ੍ਰਾਪਤ ਜਿਹੜੀ ਹੈ, ਉਹ ਪ੍ਰਾਪਤੀ ਫਿਰ ਗੁਰੂ ਕੋਲ ਆ ਕੇ ਹੁੰਦੀ ਹੈ। ਹੁਣ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਦੇ ਪਾਤਰ ਬਣਿਆ ਕਿਵੇਂ ਜਾਣਾ, ਗੁਰੂ ਸਾਹਿਬ ਜੀ ਦੀ ਕਿਰਪਾ ਕਿਵੇਂ ਪ੍ਰਾਪਤ ਹੋਣੀ? ਆਓ ਮਨ ਚਿਤ ਬਿਰਤੀਆਂ ਆਪਾਂ ਇਕਾਗਰ ਕਰੀਏ, ਪਾਵਨ ਅੰਮ੍ਰਿਤ ਗੁਰਬਾਣੀ ਦੀ ਵਿਚਾਰ ਨੂੰ ਸਮਝਣ ਦਾ ਯਤਨ ਕਰੀਏ ਜੀ। ਰਸਨਾ ਨੂੰ ਪਵਿੱਤਰ ਕਰੀਏ, ਉਚਾਰਨ ਕਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਸ੍ਰੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਹਜ਼ੂਰ ਸੱਚੇ ਪਾਤਸ਼ਾਹ ਜੀ ਸਾਨੂੰ ਸੋਝੀ ਦੇ ਰਹੇ ਹਨ। ਗੁਣਵੰਤੀ ਗੁਣ ਵਿਥਰੈ ਔਗਣਵੰਤੀ ਝੂਰ। ਹੁਣ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਿਹੜਾ ਉਹ ਪੂਰਾ ਅਕਾਲ ਪੁਰਖ ਹੈ, ਜਿਹਦਾ ਤਖਤ ਵੀ ਪੂਰਾ ਹੈ, ਹੁਣ ਉਹਦੇ ਨਾਲ ਮਿਲਾਪ ਕਿਵੇਂ ਹੋਣਾ? ਕਹਿੰਦੇ ਗੁਰੂ ਕੋਲ ਆ ਕੇ। ਗੁਰੂ ਕੋਲ ਆ ਕੇ ਸਭ ਤੋਂ ਪਹਿਲਾਂ ਕੀ ਕੰਮ ਕਰਨਾ? ਪਾਤਸ਼ਾਹ ਜੀ ਨੇ ਇੱਥੇ ਦੱਸਣਾ ਕੀਤਾ, ਕਹਿੰਦੇ ਗੁਣਵੰਤੀ ਗੁਣ ਵਿਥਰੈ। ਕਹਿੰਦੇ ਇਹ ਮਨੁੱਖ ਸਭ ਤੋਂ ਪਹਿਲਾਂ ਗੁਰੂ ਕੋਲ ਆ ਕੇ ਆਪਣੀ ਜ਼ਿੰਦਗੀ ਦੇ ਵਿੱਚ ਗੁਣ ਧਾਰਨ ਕਰਨੇ ਹਨ। ਦਇਆ ਦਾ ਗੁਣ, ਕਿਰਪਾਲਤਾ ਦਾ ਗੁਣ, ਚੰਗੇ ਸ਼ੁਭ ਗੁਣ ਆਪਣੀ ਜ਼ਿੰਦਗੀ ਦੇ ਆਧਾਰ ਬਣਾਉਣੇ ਹਨ। ਫਿਰ ਗੁਰੂ ਸਾਹਿਬ ਜੀ ਕਹਿੰਦੇ ਗੁਣਾਂ ਕਰਕੇ ਹੀ ਸਾਡੀ ਜਿਹੜੀ ਮੱਤ ਹੈ ਉਹ ਸਾਫ਼ ਹੋਵੇਗੀ, ਜਦੋਂ ਮੱਤ ਦੇ ਵਿੱਚ ਗੁਣ ਵਸ ਗਏ। ਜਿਵੇਂ ਮੰਨ ਲਈਏ ਸਾਡੀ ਮੱਤ ਦੇ ਵਿੱਚ ਤਾਂ ਈਰਖਾ ਵਸੀ ਹੋਈ ਹੈ, ਮੱਤ ਦੇ ਵਿੱਚ ਪੰਜੇ ਵਿਕਾਰ ਵਸੇ ਪਏ ਹਨ, ਕਾਮ ਵਸਿਆ, ਕ੍ਰੋਧ ਵਸਿਆ, ਲੋਭ ਮੋਹ ਹੰਕਾਰ ਆਦਿਕ ਵਸੇ ਹੋਏ ਹਨ। ਮੱਤ ਦੇ ਵਿੱਚ ਸਾਡੇ ਵਸੀ ਹੋਈ ਹੈ ਬੇਈਮਾਨੀ, ਠੱਗੀ ਮਾਰਨੀ ਕਿ ਉਹਨੂੰ ਵੀ ਲੁੱਟ ਲਵਾਂ, ਉਹਨੂੰ ਵੀ ਲੁੱਟ ਕੇ ਆਪਣਾ ਮੈਂ ਘਰ ਭਰ ਲਵਾਂ।
ਹੁਣ ਮੱਤ ਦੇ ਵਿੱਚ ਇਹ ਕੁਝ ਵਸਿਆ ਹੋਇਆ। ਗੁਰੂ ਸਾਹਿਬ ਜੀ ਕਹਿੰਦੇ ਜੇਕਰ ਇਹ ਬੁਰਾਈਆਂ ਮੱਤ ਦੇ ਵਿੱਚੋਂ ਦੂਰ ਕਰਨੀਆਂ ਨੇ ਤਾਂ ਸਭ ਤੋਂ ਪਹਿਲਾਂ ਕੀ ਕਰਨਾ ਕਿ ਗੁਰੂ ਸਾਹਿਬ ਜੀ ਦੀ ਸੰਗਤ ਕਰਨੀ। ਤੇ ਸੰਗਤ ਵਿੱਚ ਆਉਣਾ ਇਹ ਨਹੀਂ ਕਿ ਇਕੱਲਾ ਟਾਈਮ ਪਾਸ ਕਰਨ ਵਾਸਤੇ, ਕਿਉਂਕਿ ਕਈ ਵਾਰੀ ਨਾ ਕਈ ਬੱਚੇ ਇੱਦਾਂ ਕਰਦੇ ਨੇ, ਜਦੋਂ ਸਕੂਲ ਵਿੱਚ ਜਾਂਦੇ ਨੇ ਨਾ ਉਹਨਾਂ ਨੇ ਪੜ੍ਹਨਾ ਲਿਖਣਾ ਹੁੰਦਾ, ਕੇਵਲ ਮਾਂ ਬਾਪ ਦਾ ਪੈਸਾ ਖਰਾਬ ਕਰਨਾ ਅਤੇ ਦੂਜਾ ਬਸ ਟਾਈਮ ਪਾਸ ਕਰਕੇ ਆ ਜਾਣਾ ਕਿ ਜੀ ਸਵੇਰੇ ਅੱਠ ਕੁ ਵਜੇ ਜਾ ਵੜੇ ਸੀ ਅਤੇ ਦੋ ਕੁ ਵਜੇ ਛੁੱਟੀ ਹੋ ਗਈ, ਫਿਰ ਘਰੇ ਆ ਗਏ, ਇੰਨਾ ਸਮਾਂ ਸਕੂਲ ਕੱਟਿਆ ਦਾ। ਗੁਰਮੁਖੋ ਸਮਾਂ ਕੱਟਣ ਵਾਸਤੇ ਨਹੀਂ ਗੁਰੂ ਕੋਲ ਆਉਣਾ। ਕਈ ਵਾਰੀ ਕੀ ਹੁੰਦਾ ਕਿ ਚਲੋ ਜਿਵੇਂ ਤਕਰੀਬਨ ਸਵਾ ਕੁ ਪੰਜ ਵਜੇ ਜੋ ਕਥਾ ਦੀ ਆਰੰਭਤਾ ਹੁੰਦੀ ਹੈ ਅਤੇ ਛੇ ਕੁ ਵਜੇ ਤੱਕ ਸਾਰੀ ਸਮਾਪਤੀ ਹੋ ਜਾਂਦੀ, ਅੱਧਾ ਪੌਣਾ ਘੰਟਾ ਆਪਾਂ ਗੁਰੂ ਕੀ ਸੰਗਤ ਵਿੱਚ ਬਹਿੰਦੇ ਹਾਂ। ਅਤੇ ਇਹ ਨਹੀਂ ਮਨ ਦੇ ਵਿੱਚ ਵਿਚਾਰ ਲੈ ਕੇ ਬੈਠਣਾ ਕਿ ਚਲੋ ਜੀ ਛੇ ਕੁ ਵਜੇ ਸਮਾਪਤੀ ਹੋ ਜਾਣੀ ਹੈ, ਪੌਣਾ ਕੁ ਘੰਟਾ ਸਮਾਂ ਕੱਟ ਲਵਾਂਗੇ। ਨਹੀਂ, ਇੱਦਾਂ ਦਾ ਭਾਵੇਂ ਅਸੀਂ ਸਾਰੀ ਜ਼ਿੰਦਗੀ ਆਉਂਦੇ ਰਹੀਏ, ਫਿਰ ਉਹ ਫਿਰ ਉਹਨਾਂ ਬੱਚਿਆਂ ਦੇ ਵਰਗਾ ਸਾਡਾ ਹਾਲ ਬਣ ਜਾਂਦਾ ਜਿਹੜੇ ਸਕੂਲ ਦੇ ਵਿੱਚ ਕੇਵਲ ਟਾਈਮ ਪਾਸ ਕਰਨ ਵਾਸਤੇ ਜਾਂਦੇ ਨੇ। ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਗੁਰੂ ਕੋਲ ਆਉਣਾ ਨਾ ਕਿ ਗੁਣ ਆਪਣੀ ਜ਼ਿੰਦਗੀ ਦੇ ਵਿੱਚ ਧਾਰਨ ਕਰਨੇ ਹਨ, ਬੁਰਾਈਆਂ ਦੂਰ ਕਰਨੀਆਂ, ਫਾਇਦਾ ਫੇਰ ਹੀ ਹੈ। ਅਤੇ ਜੇ ਕੁਝ ਪ੍ਰਾਪਤੀ ਨਹੀਂ ਕੀਤੀ ਗੁਰੂ ਕੋਲ ਆ ਕੇ, ਉਸੇ ਤਰ੍ਹਾਂ ਦੇ ਨਾਲ ਜ਼ਿੰਦਗੀ ਦੇ ਵਿੱਚ ਬੁਰਾਈਆਂ ਵਸੀਆਂ ਰਹੀਆਂ ਵਸੀਆਂ ਰਹੀਆਂ, ਫੇਰ ਕੀ ਫਾਇਦਾ ਹੋਇਆ। ਸੋ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਗੁਣਵੰਤੀ ਐ ਮਨੁੱਖ, ਸਭ ਤੋਂ ਪਹਿਲਾਂ ਗੁਣ ਆਪਣੀ ਜ਼ਿੰਦਗੀ ਦੇ ਵਿੱਚ ਵਸਾਉਣੇ ਕਰ। ਔਰ ਇਹਦੇ ਵਿੱਚ ਦੋ ਗੁਰੂ ਸਾਹਿਬ ਜੀ ਨੇ ਉਹਨਾਂ ਜੀਵ ਆਤਮਾ ਦਾ ਨਾਮ ਲਿਆ, ਇੱਕ ਗੁਣਵੰਤੀ ਤੇ ਦੂਜਾ ਔਗੁਣਵੰਤੀ। ਪਾਤਸ਼ਾਹ ਜੀ ਕਹਿੰਦੇ ਜਿਹੜਾ ਮਨੁੱਖ ਫਿਰ ਆਪਣੀ ਜ਼ਿੰਦਗੀ ਦੇ ਵਿੱਚ ਗੁਣ ਵਸਾ ਲੈਂਦਾ, ਉਹ ਗੁਣ ਵੀਥਰੈ। ਵੀਥਰੈ ਤੋਂ ਭਾਵ ਕਿ ਕਥਨ ਕਰਨਾ, ਵਿਥਾਰ ਕਰ, ਵਿਚਾਰ ਕਰਨੀ। ਪਾਤਸ਼ਾਹ ਜੀ ਕਹਿੰਦੇ ਮਾਲਕ ਦੀ ਬੰਦਗੀ ਕੌਣ ਕਰਦਾ, ਸਿਫਤ ਕੌਣ ਕਰਦਾ? ਜਿਹੜਾ ਫਿਰ ਆਪਣੇ ਹਿਰਦੇ ਦੇ ਵਿੱਚ ਉਸ ਅਕਾਲ ਪੁਰਖ ਦੇ ਗੁਣਾਂ ਨੂੰ ਵਸਾ ਲੈਂਦਾ ਹੈ।
ਪਰ ਕਹਿੰਦੇ ਜਿਹੜੀ ਔਗਣਵੰਤੀ ਵਿਚਾਰੀ, ਜਿਹੜਾ ਗੁਣ ਵਸਾਉਂਦੇ ਹੀ ਨਹੀਂ, ਕੇਵਲ ਟਾਈਮ ਪਾਸ ਕਰਦਾ ਹੈ, ਤੇ ਉਹਦੀ ਜ਼ਿੰਦਗੀ ਕਿੱਦਾਂ ਦੀ? ਮਹਾਰਾਜ ਕਹਿੰਦੇ ਝੂਰ, ਉਹ ਸਾਰਾ ਜੀਵਨ ਉਹਦਾ ਝੋਰਿਆਂ ਦੇ ਵਿੱਚ ਬਤੀਤ ਹੁੰਦਾ ਹੈ। ਸਾਰੀ ਜ਼ਿੰਦਗੀ ਫਿਰ ਉਹਦੀ ਇੱਦਾਂ ਹੀ ਲੰਘ ਜਾਂਦੀ ਪਛਤਾਵਿਆਂ ਦੇ ਵਿੱਚ, ਪਸ਼ਚਾਤਾਪ ਕਰਦਿਆਂ ਦੇ ਵਿੱਚ। ਜੇ ਲੋੜੈ ਵਰ ਕਾਮਣੀ ਨਹਿ ਮਿਲੀਐ ਪਿਰ ਕੂਰ। ਫਿਰ ਅੱਗੇ ਪਾਤਸ਼ਾਹ ਜੀ ਕਹਿੰਦੇ, ਐ ਮਨੁੱਖ, ਜੇਕਰ ਗੁਰੂ ਕੀ ਸੰਗਤ ਵਿੱਚ ਜਾ ਜਾ ਕੇ ਤੇਰੇ ਮਨ ਦੇ ਵਿੱਚ ਇਹ ਵਿਚਾਰ ਬਣੀ ਆ ਨਾ ਕਿ ਮੈਂ ਵੀ ਸੱਚ ਦੇ ਨਾਲ ਜੁੜ ਜਾਵਾਂ, ਮੈਂ ਵੀ ਗੁਰੂ ਦੇ ਨਾਲ ਜੁੜ ਜਾਵਾਂ, ਤਾਂ ਕਹਿੰਦੇ ਚੇਤੇ ਰੱਖ, ਆਪਣੇ ਮਨ ਦੇ ਵਿੱਚ ਇਹ ਗੱਲ ਪੱਕੀ ਕਰਕੇ ਵਸਾ ਲੈ ਕਿ ਝੂਠਾ ਜਿਹੜਾ ਕੂੜ, ਝੂਠ, ਮੋਹ ਹੈ ਨਾ ਤੇਰੇ ਅੰਦਰ ਵਸਿਆ ਹੋਇਆ, ਮਾਇਆ ਦੇ ਮੋਹ ਦੇ ਵਿੱਚ ਗਲਤਾਨ ਬਣਿਆ ਪਿਆ, ਭਾਵ ਕਿ ਬੁਰਾਈਆਂ ਤੇਰੀ ਜ਼ਿੰਦਗੀ ਦਾ ਆਧਾਰ ਬਣ ਗਈਆਂ ਨੇ। ਤਾਂ ਕਹਿੰਦੇ ਪਰ ਇਸ ਤਰ੍ਹਾਂ ਦੇ ਨਾਲ ਗੁਰੂ ਦੀ ਬਖਸ਼ਿਸ਼ ਦੇ ਪਾਤਰ ਨਹੀਂ ਬਣਿਆ ਜਾਂਦਾ। ਨਾ ਬੇੜੀ ਨਾ ਤੁਲਹੜਾ ਨਾ ਪਾਈਐ ਪਿਰ ਦੂਰ। ਕਹਿੰਦੇ ਤਾਂ ਹੀ ਇਹ ਮਨੁੱਖ ਤੂੰ ਮੋਹ ਦੇ ਸਮੁੰਦਰ ਦੇ ਵਿੱਚ ਗੋਤੇ ਖਾ ਰਿਹਾ, ਤੇਰੇ ਕੋਲ ਗੁਰੂ ਕੀ ਬਾਣੀ ਦੀ ਵਿਚਾਰ ਨਹੀਂ, ਬਾਣੀ ਦਾ ਗਿਆਨ ਤੇਰੇ ਪੱਲੇ ਦੇ ਵਿੱਚ ਨਹੀਂ ਹੈ, ਤੇ ਫਿਰ ਕਿਵੇਂ ਕਹਿੰਦੇ ਤੂੰ ਲੰਘੇਗਾ? ਨਾ ਤੇਰੇ ਕੋਲ ਬੇੜੀ ਹੈ, ਨਾ ਤੇਰੇ ਕੋਲ ਤੁਲਹਾ ਹੈ, ਤੇ ਨਾ ਪਾਈਐ ਪਿਰ ਦੂਰ। ਕਹਿੰਦੇ ਫਿਰ ਉਸ ਵਾਹਿਗੁਰੂ ਦੇ ਨਾਲ ਕਿਵੇਂ ਤੇਰੀ ਸਾਂਝ ਬਣੇਗੀ, ਕਿਵੇਂ ਤੇਰਾ ਸੰਬੰਧ ਜੁੜੇਗਾ? ਮੇਰੇ ਠਾਕੁਰ ਪੂਰੈ ਤਖਤ ਅਡੋਲ। ਕਹਿੰਦੇ ਹੇ ਮੇਰੇ ਮਾਲਕ ਅਕਾਲ ਪੁਰਖ ਜੀਓ, ਦੁਨੀਆ ਦੇ ਲੋਕ ਗੱਲੀਂ ਬਾਤੀਂ ਤੈਨੂੰ ਪਾਉਣਾ ਚਾਹੁੰਦੇ ਹਨ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਆਪ ਜੀ ਕੇਵਲ ਗੱਲਾਂ ਦੇ ਨਾਲ ਤੁਹਾਡੀ ਪ੍ਰਾਪਤੀ ਨਹੀਂ ਹੁੰਦੀ। ਕਹਿੰਦੇ ਤੁਹਾਡਾ ਤਖਤ ਵੀ ਪੂਰਾ ਅਡੋਲ ਹੈ ਤੇ ਆਪ ਵੀ ਤੁਸੀਂ ਅਡੋਲ ਹੋ। ਤੁਹਾਡੇ ਨਾ ਆਸਣ ਦੇ ਵਿੱਚ ਕੋਈ ਕਮੀ ਹੈ ਤੇ ਨਾ ਤੁਹਾਡੇ ਵਿੱਚ ਕੋਈ ਕਮੀ ਹੈ। ਗੁਰਮੁਖ ਪੂਰਾ ਜੇ ਕਰੇ ਪਾਈਐ ਸਾਚ ਅਤੋਲ। ਐ ਮਨੁੱਖ, ਵਾਹਿਗੁਰੂ ਜੀ ਨੂੰ ਕੇਵਲ ਗੱਲਾਂ ਬਾਤਾਂ ਦੇ ਨਾਲ ਖੁਸ਼ ਨਾ ਕਰ। ਉਹ ਕੇਵਲ ਗੱਲਾਂ ਬਾਤਾਂ ਦੇ ਨਾਲ ਨਹੀਂ ਰੀਝਦਾ।
ਗੁਰੂ ਦੀ ਬਖਸ਼ਿਸ਼ ਹੋ ਜਾਵੇ, ਗੁਰਮੁਖ ਪੂਰਾ, ਸਤਿਗੁਰੂ ਜੀ ਕਿਰਪਾ ਕਰ ਦੇਣ। ਕਿਉਂਕਿ ਜਿਵੇਂ ਜਿਵੇਂ ਆਪਾਂ ਮੰਗਲਾਚਰਨ ਪੜ੍ਹਦੇ ਹੁੰਦੇ ਹਾਂ ਨਾ ਕਿ ਇੱਕ ਓੰਕਾਰ ਸਤਿਗੁਰ ਪ੍ਰਸਾਦ, ਉਹ ਸਭ ਥਾਵਾਂ ਤੇ ਪਾਤਸ਼ਾਹ ਜੀ ਨੇ ਇਹੀ ਦੱਸਣਾ ਕੀਤਾ ਕਿ ਇੱਕ ਨਿਰੰਕਾਰ ਜਿਹੜਾ ਉਹਦੀ ਗੁਰੂ ਦੀ ਸੰਗਤ ਕੀਤਿਆਂ ਪ੍ਰਾਪਤੀ ਹੋਣੀ ਹੈ। ਇੱਥੇ ਵੀ ਹਜ਼ੂਰ ਕਹਿੰਦੇ ਨੇ ਕਿ ਗੁਰਮੁਖ ਪੂਰਾ ਜੇ ਕਰੇ, ਪੂਰਾ ਕੌਣ ਹੈ? ਸਤਿਗੁਰੂ ਜੀ। ਕਹਿੰਦੇ ਸਤਿਗੁਰੂ ਜੀ ਕਿਰਪਾ ਕਰ ਦੇਣ, ਪਾਈਐ ਸਾਚ ਅਤੋਲ, ਉਹ ਪਰਮੇਸ਼ਰ ਪਾਇਆ ਜਾ ਸਕਦਾ ਜਿਹਨੂੰ ਤੋਲਿਆ ਨਹੀਂ ਜਾ ਸਕਦਾ, ਮਾਪਿਆ ਨਹੀਂ ਜਾ ਸਕਦਾ। ਰਹਾਉ ਪ੍ਰਭ ਹਰ ਮੰਦਰ ਸੋਹਣਾ, ਤਿਸ ਮਹਿ ਮਾਣਕ ਲਾਲ। ਕਹਿੰਦੇ ਜਿਹੜਾ ਵਾਹਿਗੁਰੂ ਮਾਲਕ ਪਰਮੇਸ਼ਰ ਦਾ ਮਹਿਲ ਹੈ ਨਾ, ਉਹ ਬੜਾ ਸੋਹਣਾ ਹੈ। ਉਹਦੇ ਵਿੱਚ ਮਾਣਕ ਲਾਲ ਆਦਿਕ ਜੜੇ ਹੋਏ ਹਨ, ਜਿਹੜੇ ਪਰਮੇਸ਼ਰ ਨੇ ਇੰਨੀ ਸੋਹਣੀ ਕਾਇਨਾਤ ਬਣਾਈ ਹੈ, ਇੰਨੇ ਸੋਹਣੇ ਸੋਹਣੇ ਵਾਹਿਗੁਰੂ ਜੀ ਨੇ ਅਸਥਾਨ ਬਣਾਏ ਨੇ, ਤੇ ਉਹਦਾ ਆਪਣਾ ਟਿਕਾਣਾ ਕਿੰਨਾ ਕੁ ਸੋਹਣਾ ਹੋਵੇਗਾ। ਗੁਰੂ ਸਾਹਿਬ ਜੀ ਵਡਿਆਈ ਉਸਤਤ ਕਰਦੇ ਹਨ ਮਾਲਕ ਦੀ। ਕਹਿੰਦੇ ਹੇ ਪਰਮਾਤਮਾ, ਮਾਨੋ ਆਪ ਜੀ ਦਾ ਮੰਦਰ ਬਹੁਤ ਸੋਹਣਾ ਹੈ ਤੇ ਜਿਹਦੇ ਵਿੱਚ ਮਾਣਕ ਲਾਲ ਮੋਤੀ ਆਦਿਕ ਲੱਗੇ ਹਨ। ਮੋਤੀ ਹੀਰਾ ਨਿਰਮਲ ਕੰਚਨ ਕੋਟ ਰਿਸਾਲ। ਕਹਿੰਦੇ ਮਾਨੋ ਜਿਹਦੇ ਆਲੇ ਦੁਆਲੇ ਹੀਰੇ ਮੋਤੀ ਆਦਿਕ ਲੱਗੇ ਹਨ ਤੇ ਸੋਨੇ ਦੇ ਕਿਲੇ ਬਣੇ ਹੋਣ, ਕਹਿੰਦੇ ਐਦੋਂ ਵੀ ਜ਼ਿਆਦਾ ਆਪ ਜੀ ਦਾ ਸੋਹਣਾ ਨਿਰਮਲ ਘਰ ਹੈ। ਬਿਨ ਪੌੜੀ ਗੜ ਕਿਉ ਚੜੋ, ਗੁਰ ਹਰ ਧਿਆਨ ਨਿਹਾਲ। ਕਹਿੰਦੇ ਜਿਹੜਾ ਮਾਲਕ ਦਾ ਤਖਤ ਇੰਨਾ ਵੱਡਾ ਹੈ, ਉਹਦੀ ਉਹਦਾ ਮੰਦਰ, ਉਹਦਾ ਮਹਿਲ ਇੰਨਾ ਵੱਡਾ, ਇੰਨਾ ਉੱਚਾ ਹੈ, ਤੇ ਬਿਨ ਪੌੜੀ ਗੜ ਗੜ ਕਹਿੰਦੇ ਨੇ ਕਿਲੇ ਨੂੰ, ਕਹਿੰਦੇ ਉਸ ਕਿਲੇ ਤੇ ਪੌੜੀਆਂ ਤੋਂ ਬਿਨਾਂ ਕਿਵੇਂ ਚੜ੍ਹਿਆ ਜਾ ਸਕਦਾ ਹੈ। ਗੁਰ ਹਰ ਧਿਆਨ ਨਿਹਾਲ। ਕਹਿੰਦੇ ਜੇਕਰ ਵਾਹਿਗੁਰੂ ਮਾਲਕ ਦੇ ਚਰਨਾਂ ਦਾ ਧਿਆਨ ਧਰਿਆ ਜਾਵੇ ਤਾਂ ਹੀ ਕਹਿੰਦੇ ਫਿਰ ਉਹਦੀ ਉਹਦੇ ਦਰਸ਼ਨ ਦਿਦਾਰੇ ਹੋ ਸਕਦੇ ਨੇ। ਜੇਕਰ ਅਸੀਂ ਜਪਜੀ ਸਾਹਿਬ ਜੀ ਦੀ ਪੌੜੀ ਚੜ੍ਹਦੇ ਹਾਂ, ਜੇਕਰ ਜਾਪ ਸਾਹਿਬ ਜੀ ਦੀ ਪੌੜੀ ਚੜ੍ਹਦੇ ਹਾਂ, ਰੋਜ਼ ਨਿਤਨੇਮ ਕਰਦੇ ਹਾਂ, ਅੰਮ੍ਰਿਤ ਬਾਣੀ ਪੜ੍ਹਦੇ ਹਾਂ, ਸਿਮਰਨ ਕਰਦੇ ਹਾਂ ਨਾ, ਫੇਰ ਹੀ ਕਹਿੰਦੇ ਵਾਹਿਗੁਰੂ ਜੀ ਦੇ ਤੱਕ ਜਿਹੜਾ ਉਹ ਜਾਇਆ ਜਾਂਦਾ, ਫੇਰ ਹੀ ਉਹਦੇ ਦਰਸ਼ਨ ਹੁੰਦੇ ਹਨ। ਤੇ ਨਹੀਂ ਮਨੁੱਖ ਗੱਲਾਂ ਬਾਤਾਂ ਦੇ ਨਾਲ ਤਾਂ ਸਾਰੀ ਜ਼ਿੰਦਗੀ ਲੰਘਾ ਦਿੰਦਾ। ਇਹ ਮਨੁੱਖ ਇਸ ਭਵ ਸਾਗਰ ਨੂੰ ਪਾਰ ਕਰਨ ਦੇ ਵਾਸਤੇ ਗੁਰ ਪੌੜੀ ਬੇੜੀ ਗੁਰੂ ਗੁਰ ਤੁਲਹਾ ਹਰ ਨਾਉ। ਕਹਿੰਦੇ ਉਹ ਵਾਹਿਗੁਰੂ ਮਾਲਕ ਪਰਮੇਸ਼ਰ ਜਿਹੜਾ ਨਾ, ਉਹਦੇ ਤੱਕ ਪਹੁੰਚਣ ਵਾਸਤੇ ਜਿਹੜਾ ਇਹ ਸੰਸਾਰ ਸਮੁੰਦਰ ਨੂੰ ਪਾਰ ਕਿਵੇਂ ਕਰਨਾ, ਗੁਰ ਪੌੜੀ। ਕਹਿੰਦੇ ਗੁਰੂ ਹੀ ਪੌੜੀ ਹੈ, ਬੇੜੀ ਗੁਰੂ, ਤੇ ਜਿਹੜੀ ਬੇੜੀ ਦੇ ਵਿੱਚ ਸਵਾਰ ਹੋਣਾ ਵਾਹਿਗੁਰੂ ਨਾਮ ਜਹਾਜ਼ ਹੈ ਚੜ੍ਹੇ ਸੋ ਤਰੇ ਪਾਰ। ਉਹ ਕਹਿੰਦੇ ਬੇੜੀ ਉਹ ਵੀ ਸਤ ਸਤਿਗੁਰੂ ਜੀ ਹਨ, ਗੁਰੂ ਹੀ ਤੁਲਹਾ ਹੈ ਤੇ ਹਰ ਨਾਉ ਅਕਾਲ ਪੁਰਖ ਵਾਹਿਗੁਰੂ ਮਾਲਕ ਦਾ ਨਾਮ ਵੀ ਕਹਿੰਦੇ ਸਤਿਗੁਰੂ ਜੀ ਹਨ। ਤੇ ਤਾਂ ਹੀ ਪਾਤਸ਼ਾਹ ਜੀ ਨੇ ਇਹ ਰਹਾਉ ਵਾਲੇ ਬੰਦ ਵਿੱਚ ਸਮਝਾਉਣਾ ਕੀਤਾ ਕਿ ਗੁਰਮੁਖ ਪੂਰਾ ਜੇ ਕਰੈ ਪਾਈਐ ਸਾਚ ਅਤੋਲ। ਅੱਗੇ ਹਜ਼ੂਰ ਕਹਿੰਦੇ ਗੁਰ ਸਰ ਸਾਗਰ ਬੋਹਿਥੋ ਗੁਰ ਤੀਰਥ ਦਰਿਆਓ। ਕਹਿੰਦੇ ਇਹ ਮਨੁੱਖ ਗੁਰੂ ਹੀ ਸਰੋਵਰ ਹੈ, ਗੁਰੂ ਹੀ ਸਮੁੰਦਰ ਹੈ, ਬੋਹਿਥ ਜਹਾਜ਼ ਵੀ ਕਹਿੰਦੇ ਸਤਿਗੁਰੂ ਜੀ ਹਨ। ਤੇ ਜਿਹੜੇ ਤੀਰਥ ਅਸਥਾਨ ਤੇ ਜਾ ਕੇ ਤੇਰੀ ਆਤਮਾ ਤੇਰਾ ਮਨ ਸ਼ੁੱਧ ਹੋਣਾ, ਨਿਰਮਲ ਹੋਣਾ, ਉਹ ਤੀਰਥ ਵੀ ਕਹਿੰਦੇ ਗੁਰੂ ਹੀ ਹੈ। ਦਰਿਆ ਦਰਿਆ ਵੀ ਕਹਿੰਦੇ ਉਹ ਸਤਿਗੁਰੂ ਜੀ ਹਨ। ਜੇ ਤਿਸ ਭਾਵੈ ਊਜਲੀ ਸਤ ਸਰ ਨਾਵਣ ਜਾਉ। ਫਿਰ ਕਹਿੰਦੇ ਜੇਕਰ ਵਾਹਿਗੁਰੂ ਮਾਲਕ ਦੀ ਰਜ਼ਾ ਉਹਦਾ ਹੁਕਮ ਹੋ ਜਾਵੇ ਤਾਂ ਹੀ ਕਹਿੰਦੇ ਫਿਰ ਗੁਰੂ ਨੂੰ ਮਿਲ ਕੇ ਮਨੁੱਖ ਦੀ ਜਿਹੜੀ ਮੱਤ ਸ਼ੁੱਧ ਹੁੰਦੀ ਹੈ। ਕਿਉਂਕਿ ਮਨੁੱਖ ਫਿਰ ਪਾਤਸ਼ਾਹ ਜੀ ਕਹਿੰਦੇ ਸਤਿਗੁਰੂ ਜੀ ਦੀ ਕਿਰਪਾ ਦਾ ਪਾਤਰ ਬਣ ਜਾਂਦਾ ਹੈ ਤੇ ਉਹ ਸਾਧ ਸੰਗਤ ਸਰੋਵਰ ਦੇ ਵਿੱਚ ਆ ਕੇ, ਹੁਣ ਆਪਾਂ ਆਰੰਭਤਾ ਦੇ ਵਿੱਚ ਬੇਨਤੀ ਕੀਤੀ ਸੀ ਕਿ ਗੁਰੂ ਕੀ ਸੰਗਤ ਵਿੱਚ ਆਉਣਾ ਇਕੱਲਾ ਟਾਈਮ ਪਾਸ ਕਰਨ ਵਾਸਤੇ ਨਹੀਂ ਆਉਣਾ, ਕੀ ਕਰਨਾ? ਕਹਿੰਦੇ ਫਿਰ ਉਹ ਮਨੁੱਖ ਜਿਹੜਾ ਗੁਰੂ ਕੀ ਸੰਗਤ ਵਿੱਚ ਆਉਂਦਾ, ਸੰਗਤ ਵਿੱਚ ਆ ਕੇ ਤੇ ਆਪਣਾ ਮਾਨਸਿਕ ਇਸ਼ਨਾਨ ਕਰਨ ਲੱਗ ਪੈਂਦਾ, ਭਾਵ ਕਿ ਮਨ ਦੀ ਜਿਹੜੀ ਮੱਤ ਹੈ, ਮੱਤ ਦੀ ਮੈਲ ਨੂੰ ਉਹ ਫਿਰ ਗੁਰੂ ਕੀ ਬਾਣੀ ਦੇ ਮੁਤਾਬਕ ਧੋਣ ਲੱਗ ਪੈਂਦਾ ਹੈ। ਤੇ ਜਦੋਂ ਮੈਲ ਧੋਤੀ ਜਾਂਦੀ ਫਿਰ ਮੱਤ ਸ਼ੁੱਧ ਹੋ ਜਾਂਦੀ ਹੈ। ਸ਼ੁੱਧ ਮੱਤ ਦੇ ਨਾਲ ਫਿਰ ਜਿਹੜਾ ਸਾਡੀ ਮੱਤ ਦੇ ਉੱਪਰ ਅਗਿਆਨਤਾ ਦਾ ਪਰਦਾ ਹੁੰਦਾ ਉਹ ਉਤਰ ਜਾਂਦਾ ਹੈ। ਪੂਰੋ ਪੂਰੋ ਆਖੀਐ ਪੂਰੈ ਤਖਤ ਨਿਵਾਸ। ਹਰ ਕੋਈ ਕਹਿੰਦੇ ਇਹ ਗੱਲ ਕਹਿੰਦਾ ਕਿ ਪ੍ਰਮਾਤਮਾ ਵਿੱਚ ਕੋਈ ਉਕਾਈ ਨਹੀਂ, ਉਹਦਾ ਨਿਵਾਸ ਵੀ ਪੂਰਾ ਹੈ ਤੇ ਐਸੇ ਉਹ ਤਖਤ ਉੱਤੇ ਬੈਠਾ ਹੋਇਆ ਜਿਹੜੇ ਤਖਤ ਦੇ ਵਿੱਚ ਵੀ ਕੋਈ ਘਾਟ ਨਹੀਂ ਹੈ। ਪੂਰੈ ਥਾਨ ਸੁਹਾਵਣੈ, ਪੂਰੈ ਆਸ ਨਿਰਾਸ। ਕਹਿੰਦੇ ਉਹ ਮਾਲਕ ਪੂਰਾ ਜਿਹੜਾ ਨਾ, ਉਹ ਪੂਰੇ ਸੋਹਣੇ ਆਸਣ ਤੇ ਬੈਠਾ ਹੋਇਆ ਹੈ ਤੇ ਜਿਹੜਾ ਨਿਰਾਸ਼ਿਆਂ ਦੀਆਂ ਆਸਾਂ ਨੂੰ ਪੂਰਾ ਕਰਦਾ ਹੈ, ਟੁੱਟੇ ਦਿਲਾਂ ਦੀਆਂ ਜਿਹੜੀਆਂ ਉਹ ਆਸਾਂ ਪੂਰੀਆਂ ਕਰਦਾ ਹੈ। ਸਤਿਗੁਰੂ ਜੀ ਕਹਿੰਦੇ ਐਸੇ ਹਨ, ਪ੍ਰਮਾਤਮਾ ਐਸਾ ਹੈ, ਨਾਨਕ ਪੂਰਾ ਜੇ ਮਿਲੈ ਕਿਉ ਕਾਟੈ ਗੁਣ ਤਾਸ। ਕਹਿੰਦੇ ਹੇ ਨਾਨਕ, ਜੇਕਰ ਉਹ ਵਾਹਿਗੁਰੂ ਮਾਲਕ ਪਰਮੇਸ਼ਰ ਜੀ ਮਿਲ ਜਾਣ ਤੇ ਜਿਹੜੇ ਮਨੁੱਖ ਨੂੰ ਫਿਰ ਉਹਦੀ ਪ੍ਰਾਪਤੀ ਹੋ ਜਾਂਦੀ ਹੈ, ਉਹਦੇ ਉਸ ਇਨਸਾਨ ਦੇ ਵਿੱਚ ਵੀ ਵਾਹਿਗੁਰੂ ਮਾਲਕ ਦੇ ਸਾਰੇ ਗੁਣ ਆ ਜਾਂਦੇ ਹਨ ਤੇ ਉਹਦੇ ਵਿੱਚ ਕਿਸੇ ਗੁਣ ਦੀ ਕੋਈ ਘਾਟ ਨਹੀਂ ਰਹਿ ਜਾਂਦੀ। ਤਾਂ ਹੀ ਗੁਰੂ ਕੀ ਬਾਣੀ ਨੇ ਵੀ ਔਰ ਹੋਰ ਧਾਰਮਿਕ ਗ੍ਰੰਥਾਂ ਨੇ ਜਿਹੜਾ ਹੈ ਉਹ ਵਾਹਿਗੁਰੂ ਮਾਲਕ ਦੇ ਪਿਆਰਿਆਂ ਨੂੰ, ਸੰਤਾਂ ਮਹਾਂਪੁਰਸ਼ਾਂ ਨੂੰ, ਭਗਤਾਂ ਨੂੰ ਉਸੇ ਪ੍ਰਮਾਤਮਾ ਦਾ ਹੀ ਰੂਪ ਆਖਿਆ, ਕਿਉਂਕਿ ਉਹਦੇ ਵਿੱਚ ਅਭੇਦ ਹੋ ਗਏ, ਉਹਦੇ ਗੁਣ ਆਪਣੀ ਜ਼ਿੰਦਗੀ ਦੇ ਵਿੱਚ ਧਾਰਨ ਕਰ ਲਏ। ਗੁਰੂ ਸਾਹਿਬ ਜੀ ਨੇ ਅੱਜ ਸਾਨੂੰ ਇਹ ਸੁਮੱਤ ਸੋਝੀ ਬਖਸ਼ੀ ਕਿ ਹੇ ਇਨਸਾਨ, ਗੁਰੂ ਕੀ ਸੰਗਤ ਦੇ ਵਿੱਚ ਆਉਣਾ, ਸੰਗਤ ਵਿੱਚ ਆ ਕੇ ਤੇ ਕੇਵਲ ਸਮਾਂ ਬਤੀਤ ਕਰਨ ਵਾਸਤੇ ਨਹੀਂ ਆਉਣਾ, ਸੰਗਤ ਵਿੱਚ ਆਉਣਾ, ਕੁਝ ਨਾ ਕੁਝ ਗੁਰੂ ਕੋਲੋਂ ਮੱਤ ਲੈ ਕੇ ਜਾਣੀ, ਸਿੱਖ ਕੇ ਜਾਣਾ, ਫੇਰ ਹੀ ਜ਼ਿੰਦਗੀ ਦੇ ਵਿੱਚ ਤੇਰਾ ਉਧਾਰ ਹੋਵੇਗਾ। ਗੁਣ ਆਪਣੀ ਜ਼ਿੰਦਗੀ ਦੇ ਵਿੱਚ ਵਸਾਉਣੇ ਕਰ, ਮੱਤ ਨੂੰ ਸ਼ੁੱਧ ਕਰ, ਤੇਰੀ ਮੱਤ ਨਿਰਮਲ ਬਣ ਜਾਵੇ।